ਇਮੀਗ੍ਰੇਸ਼ਨ ਦੇ ਵਿੱਚ ਜਿਹੜੇ ਫਰਾਡ ਹੋ ਰਹੇ ਹੈਗੇ ਆ, ਗਲਤ ਤਰੀਕੇ ਦੇ ਨਾਲ ਜਿਹੜੇ ਲੋਕ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਅਪਲਾਈ ਕਰ ਰਹੇ ਹੈਗੇ ਆ, ਉਹਨੂੰ ਠੱਲ੍ਹ ਪਾਉਣ ਦੇ ਵਾਸਤੇ, ਰੋਕਣ ਦੇ ਵਾਸਤੇ ਟਰੰਪ ਸਰਕਾਰ ਲਗਾਤਾਰ ਜਿਹੜੇ ਕਦਮ ਉਠਾ ਰਹੀ ਹੈਗੀ ਹੈ। ਸੋ ਲੇਟੈਸਟ ਜਿਹੜੀ ਖਬਰ ਆਈ ਹੈਗੀ ਹੈ, ਦੋ ਇੰਡੀਅਨਸ ਨੂੰ ਇਹਨਾਂ ਨੇ you visa ਦੇ ਫਰਾਡ ਦੇ ਵਿੱਚ ਦੋਸ਼ੀ ਜਿਹੜਾ ਕਰਾਰ ਕੀਤਾ ਹੈਗਾ। ਇਹ ਦੋਨੋਂ ਅਲੱਗ-ਅਲੱਗ ਸਟੋਰਾਂ ਦੇ ਉੱਤੇ ਫੇਕ ਰੋਬਰੀਜ਼ ਜਿਹੜੀਆਂ ਹੈਗੀਆਂ ਉਹ ਕਰਾਉਂਦੇ ਸਨ, ਤਾਂ ਜੋ ਵਿਕਟਮ ਜਿਹੜਾ ਹੈਗਾ, ਜਿਹਦੇ ਨਾਲ ਰੋਬਰੀ ਹੋਈ ਹੈਗੀ ਹੈ, ਉਹ ਅਮਰੀਕਾ ਦੇ ਵਿੱਚ you visa apply ਕਰ ਸਕੇ। ਤੁਹਾਨੂੰ ਪਤਾ ਹੋਊਗਾ, you visa America ਦੇ ਵਿੱਚ ਉਹ ਅਪਲਾਈ ਕਰ ਸਕਦਾ ਹੈਗਾ ਜਿਹਦੇ ਨਾਲ ਕੋਈ ਵੀ ਸਟੋਰ 'ਤੇ ਜਾਂ ਫਿਰ ਜਿੱਥੇ ਵੀ ਤੁਸੀਂ ਕੰਮ ਕਰਦੇ ਹੈਗੇ ਆ, ਜੇਕਰ ਉੱਥੇ ਰੋਬਰੀ ਹੋ ਜਾਂਦੀ ਹੈਗੀ ਆ ਅਤੇ ਉਸ ਰੋਬਰੀ ਦੇ ਕਾਰਨ ਤੁਹਾਨੂੰ ਫਿਜ਼ੀਕਲੀ ਜਾਂ ਫਿਰ ਮੈਂਟਲੀ ਤੁਸੀਂ ਤੁਹਾਨੂੰ ਪ੍ਰੋਬਲਮ ਆਉਂਦੀ ਹੈਗੀ ਹੈ ਅਤੇ ਤੁਸੀਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਾਸਤੇ ਮਦਦ ਕੀਤੀ ਹੈਗੀ ਹੈ, ਤਾਂ ਤਾਂ ਤੁਸੀਂ ਯੂ ਵੀਜ਼ੇ ਦੇ ਵਾਸਤੇ ਐਲੀਜੀਬਲ ਹੋ ਸਕਦੇ ਹੈਗੇ ਆ, ਤੁਹਾਨੂੰ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਜਿਹੜਾ ਹੈਗਾ ਉਹ ਮਿਲ ਸਕਦਾ ਹੈਗਾ। ਪਰ ਇਹ ਸਟੋਰਾਂ ਦੇ ਉੱਤੇ ਫੇਕ ਰੋਬਰੀਜ਼ ਜਿਹੜੀਆਂ ਹੈਗੀਆਂ ਉਹ ਕਰਾਉਂਦੇ ਸਨ, ਤਾਂ ਜੋ ਵਿਕਟਮ ਜਿਹੜਾ ਹੈਗਾ ਉਹ you visa apply ਕਰ ਸਕੇ, ਜਿਹਦੇ ਬਦਲੇ ਦੇ ਵਿੱਚ ਵਿਕਟਮ ਦੇ ਦੁਆਰਾ ਵੀਹ ਹਜ਼ਾਰ ਡਾਲਰ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਸੀ। ਪਰ ਹੁਣ ਜਿਹੜਾ ਇਹਨਾਂ ਦੋਨਾਂ ਨੂੰ ਜਿਹੜਾ ਦੋਸ਼ੀ ਕਰਾਰ ਦੇ ਦਿੱਤਾ ਹੈਗਾ, ਜਿਨ੍ਹਾਂ ਵਿੱਚੋਂ ਇੱਕ ਨੂੰ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਅਤੇ ਦੂਸਰੇ ਨੂੰ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਸਜ਼ਾ ਜਿਹੜੀ ਸੁਣਾਈ ਜਾਊਗੀ। ਸਜ਼ਾ ਦੀ ਜੇਕਰ ਗੱਲ ਕਰੀਏ ਤਾਂ ਅਪ ਟੂ ਫਾਈਵ ਇਅਰਸ, ਮਤਲਬ ਪੰਜ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈਗੀ ਹੈ ਤੇ ਢਾਈ ਲੱਖ ਡਾਲਰ ਤੱਕ ਦਾ ਜੁਰਮਾਨਾ ਜਿਹੜਾ ਹੈਗਾ ਉਹ ਹੋ ਸਕਦਾ ਹੈਗਾ। ਇਸ ਤੋਂ ਇਲਾਵਾ ਸਜ਼ਾ ਪੂਰੀ ਹੋਣ ਤੋਂ ਬਾਅਦ ਇਹਨਾਂ ਨੂੰ ਡਿਪੋਰਟ ਵੀ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ ਹੈ।